ਫਿਲੋਰ 'ਚ ਤਕਰੀਬਨ 9:30 ਵਜੇ ਸਵੇਰੇ ਇੱਕ 50 ਸਾਲਾ ਔਰਤ ਜਸਬੀਰ ਕੌਰ ਪਤਨੀ ਬਲਵੀਰ ਸਿੰਘ, ਜੋ ਕਿ ਪਟਿਆਲਾ ਦੀ ਰਹਿਣ ਵਾਲੀ ਹੈ, ਆਪਣੇ ਭਰਾ ਦੀ ਲੜਕੀ ਦੀ ਸ਼ਾਦੀ ਵਿੱਚ ਫਿਲੋਰ ਦੇ ਨਜ਼ਦੀਕ ਪਿੰਡ ਭਾਰ ਸਿੰਘਪੁਰਾ ਵਿਖੇ ਆਈ ਸੀ। ਜਦੋਂ ਉਹ ਫਿਲੋਰ ਆ ਕੇ ਭਾਰ ਸਿੰਘਪੁਰੇ ਜਾਣ ਲਈ ਦੂਸਰਾ ਵਾਹਨ ਫੜਨ ਲੱਗੀ ਤਾਂ ਪਿੱਛੋਂ ਇੱਕ ਚਿੱਟੇ ਰੰਗ ਦੀ ਗੱਡੀ, ਜਿਸ ਵਿੱਚ ਤਿੰਨ ਜਨਾਨੀਆਂ ਅਤੇ ਇੱਕ ਲੜਕਾ ਸੀ, ਜਿਸ ਨੇ ਜਸਵੀਰ ਕੌਰ ਨੂੰ ਜ਼ਬਰਦਸਤੀ ਗੱਡੀ ਵਿੱਚ ਸੁੱਟ ਲਿਆ। ਉਹਨਾਂ ਲੁਟੇਰਿਆਂ ਨੇ ਜਸਵੀਰ ਕੌਰ ਦੇ ਗਲ ਵਿੱਚ ਪਾਈ 3 ਤੋਲੇ ਦੀ ਚੈਨੀ, ਦੋ ਸੋਨੇ ਦੀਆਂ ਮੁੰਦਰੀਆਂ ਲਾਹ ਕੇ ਫਰਾਰ ਹੋ ਗਏ। ਜਸਵੀਰ ਕੌਰ ਦੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਤੇ ਬੈਗ ਵਿੱਚ 7000 ਦੀ ਨਕਦੀ ਛੱਡ ਗਏ ਅਤੇ ਜਸਵੀਰ ਕੌਰ ਨੂੰ ਗੱਡੀ 'ਚੋਂ ਸੁੱਟ ਕੇ ਭੱਜ ਗਏ। ਮੌਕੇ ਤੇ ਥਾਣਾ ਫਿਲੋਰ ਦੇ ਐਸਐਚਓ ਪ੍ਰੇਮ ਸਿੰਘ ਸਮੇਤ ਪੁਲਿਸ ਪਾਰਟੀ ਪੁੱਜੇ ਅਤੇ ਦੋਸ਼ੀਆਂ ਨੂੰ ਜਲਦ ਫੜਨ ਦਾ ਵਿਸ਼ਵਾਸ ਦਿਵਾਇਆ।
ਜਸਵੀਰ ਕੌਰ, ਜਿਹੜੀ ਤੁਹਾਡੇ ਨਾਲ ਲੁੱਟ ਖੋਹ ਦੀ ਸਵੇਰੇ ਵਾਰਦਾਤ ਹੋਈ ਆ, ਕਿੰਨੇ ਕੁ ਵਜੇ ਦਾ ਟਾਈਮ ਸੀਗਾ?
9:30 ਵਜੇ ਦੀ ਗੱਲ ਆ।
9:30 ਵਜੇ ਦਾ। ਕਿੱਥੋਂ ਆਏ ਸੀ ਆਪਾਂ, ਜਾਣਾ ਕਿੱਥੇ ਸੀ?
ਪਟਿਆਲੇ ਤੋਂ। ਤੇ ਗਿੱਲ ਪੈਲਸ।
ਅੱਛਾ, ਗਿੱਲ ਪੈਲਸ ਜਾਣਾ ਸੀ ਤੁਸੀਂ। ਕੀ ਹੋਇਆ, ਕੀ ਹਾਦਸਾ ਤੁਹਾਡੇ ਨਾਲ, ਕੀ ਹੋਇਆ ਸਾਰਾ ਇਹ?
ਇੱਥੇ ਤੁਰੀ ਜਾਂਦੀ ਸੀਗੀ, ਉਹਨੇ ਨਾ ਮੈਨੂੰ ਧੱਕੇ ਨਾਲ ਵਿੱਚ ਸੁੱਟ ਲਿਆ।
ਅੱਛਾ, ਕਾਹਦੇ ਸਿੱਟਿਆ ਤੁਹਾਨੂੰ?
ਹਾਂਜੀ,
ਕਾਹਦੇ ਵਿੱਚ ਸਿੱਟਿਆ ਤੁਹਾਨੂੰ ਧੱਕੇ ਨਾਲ ਗੱਡੀ 'ਚ?
ਗੱਡੀ 'ਚ।
ਕਿਹੜੀ ਗੱਡੀ 'ਚ?
ਐ ਨਹੀਂ ਮੈਂ ਦੇਖਿਆ ਗੱਡੀ 'ਚ, ਮੈਂ ਤਾਂ ਹੋਰੂ ਤੋਰੂ ਜਾਣੀ ਉਸ ਟਾਈਮ ਮੈਨੂੰ ਪਤਾ ਹੀ ਨਹੀਂ ਲੱਗਾ।
ਅੱਛਾ।
ਉਹਨੇ ਮੈਨੂੰ ਗੱਡੀ 'ਚ ਵਿੱਚ ਸੱਟ ਲਿਆ, ਤਾਂ ਫੇਰ ਉਹਨੇ ਜਾ ਕੇ ਕਹਿੰਦੇ ਵੀ ਇਹ ਲਾਹ ਕੇ ਮੇਰੇ 3 ਤੋਲੇ ਦੀ ਚੈਨੀ ਪਾਈ ਹੋਈ ਸੀ, ਤੋਲੇ ਦੀਆਂ ਮੁੰਦੀਆਂ ਸੀਗੀਆਂ।
ਅੱਛਾ। ਜੀ।
ਕਹਿੰਦੇ ਨੇ ਦੇ ਦੇ ਲਾਹ ਕੇ, ਨਹੀਂ ਰਫਲ ਮਾਰਾਂਗੇ ਤੇਰੇ।
ਅੱਛਾ, ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਮੁੰਡਾ ਰੋਡਾ ਚਲਾਉਂਦਾ ਸੀ, ਇੱਕ ਮੂਹਰੇ ਬੈਠੀ ਸੀ, ਪਿੱਛੇ ਦੋ ਤੀਵੀਆਂ ਹੋਰ ਬੈਠੀਆਂ ਸੀ, ਤਿੰਨ ਤੀਵੀਆਂ ਸੀ, ਇੱਕ ਮੁੰਡਾ ਸੀਗਾ।
ਅੱਛਾ, ਤਿੰਨ ਤੀਵੀਆਂ ਤੇ ਇੱਕ ਮੁੰਡਾ ਸੀਗਾ। ਅੱਛਾ।
ਤੇ ਫੇਰ ਉਹਨੇ ਜਾ ਕੇ ਉਹ ਵੀਰੇ ਕੋਲ ਜਾ ਕੇ ਮੈਨੂੰ ਧੱਕਾ ਮਾਰ ਕੇ ਸੱਟ ਦਿੱਤਾ।
ਅੱਛਾ।
ਬਸ ਉਹ ਗੜੇ ਕੋਲ ਮੈਂ ਰੋਂਦੀ ਰੋਂਦੀ ਗਈ ਆ, ਤੇ ਉੱਥੇ ਮੇਰੇ ਨਾਲ ਭੈਣ ਖੜੀ ਆ ਇੱਕ, ਉਹ ਕਹਿੰਦੀ ਕੋਈ ਗੱਲ ਨਹੀਂ, ਕੀ ਹੋਇਆ? ਉਹਨੇ ਮੈਨੂੰ ਪੁੱਛਿਆ, ਮੈਂ ਸਾਰੀ ਬਾਤ ਬਾਤ ਉਹਨੂੰ ਦੱਸੀ।
ਅੱਛਾ।
ਤਾਂ ਉਹ ਕਹਿੰਦੀ ਕੋਈ ਨਹੀਂ, ਮੈਂ ਨਗਰ ਤਾਈਂ ਜਾਣਾ, ਨਗਰ ਤਾਈਂ ਮੇਰੇ ਨਾਲ ਚੱਲ ਚੱਲ।
ਜੀ।
ਫਿਰ ਟੈਂਪੂ 'ਚ ਬਹਿ ਕੇ ਮੈਂ ਉੱਥੋਂ ਨਗਰ ਤਾਈਂ ਗਈ ਆ, ਨਗਰ ਤਾਈਂ ਫਿਰ ਗਿੱਲ ਪੈਲਸ ਵੀ ਗਈ ਆ। ਮੋਬਾਇਲ ਮੇਰੇ ਕੋਲ ਹੈ ਨਹੀਂ ਸੀਗਾ, ਤੇ ਮੇਰੇ ਭਰਾ ਉੱਥੇ ਜਾ ਕੇ ਇਹਨਾਂ ਨੂੰ ਦੱਸਿਆ, ਤਾਂ ਫਿਰ
ਅੱਛਾ। ਤੇ ਤੁਸੀਂ ਦੀ ਹੁਣ ਪੁਲਿਸ ਕੰਪਲੇਂਟ ਕੀਤੀ ਹੋਈ ਆ?
ਭਰਾ ਨੂੰ ਫੋਨ ਕਰਿਆ ਸੀ ਮੈਂ।
ਅੱਛਾ,
ਹਾਂਜੀ, ਉਹਨੇ ਕਰੀ ਆ।
ਠੀਕ ਆ।
ਪ੍ਰੇਮ ਜੀ, ਜਿਹੜੀ ਅੱਜ ਵਾਰਦਾਤ ਹੋਈ ਹੈ ਸਵੇਰੇ ਇੱਕ ਲੇਡੀ ਦੇ ਨਾਲ, ਉਹਨੂੰ ਪਹਿਲਾਂ ਕਿਡਨੈਪ ਕੀਤਾ, ਉਸ ਤੋਂ ਬਾਅਦ ਉਹਦੇ ਕੋਲ ਲੁੱਟ ਖੋਹ ਹੋਈ ਹੈ। ਕੀ ਤੁਹਾਡੇ ਕੋਲ ਇਹਦੇ ਬਾਰੇ ਇਨਫੋਰਮੇਸ਼ਨ ਹੈ? ਕੌਣ ਹੈ ਲੇਡੀ, ਕਿੱਥੋਂ ਆਈ ਸੀ, ਕਿੱਥੇ ਜਾ ਰਹੀ ਸੀ?
ਜਸਵੀਰ ਕੌਰ ਨਾਂ ਦੇ ਲੇਡੀਜ਼ ਆ, ਪਟਿਆਲੇ ਤੋਂ ਆਏ ਆ। ਉਹਨਾਂ ਦੇ ਬ੍ਰਦਰ ਦੀ ਕੁੜੀ ਦੀ ਅੱਜ ਰਿੰਗ ਸੈਰਾਮਨੀ ਸੀਗੀ। ਉਹ ਪਟਿਆਲੇ ਤੋਂ ਬੱਸ 'ਚ ਉਤਰ ਕੇ ਉਰੇ ਆਏ ਆ ਉਹਨਾਂ ਦੇ ਦੱਸਣ ਦੇ ਮੁਤਾਬਕ, ਅਤੇ ਉੱਥੋਂ ਉਹਨਾਂ ਨੂੰ ਕਾਰ 'ਚ ਬਿਠਾ ਕੇ ਤਿੰਨ ਜਨਾਨੀਆਂ ਸੀ, ਇੱਕ ਗੜਾ ਸਾਈਡ ਵੱਲ ਲੈ ਗਈਆਂ, ਉਹਨਾਂ ਦੀ ਚੈਨੀ ਲਾਹ ਲਈ ਤੇ ਦੋ ਮੁੰਦਰੀਆਂ ਲਾਹ ਲਈਆਂ।
ਕਿੰਨੇ ਕੁ ਤੋਲੇ ਦਾ ਸੋਨਾ ਲੱਗਿਆ ਦੱਸਿਆ ਕੋਈ?
ਉਹ ਦੱਸਦੇ ਆ ਵੀ 3 ਤੋਲੇ ਚੈਨੀ ਦੱਸਦੇ ਆ ਤੇ ਮੁੰਦਰੀਆਂ ਦੱਸਦੇ ਆ।
ਅੱਛਾ ਜੀ।
ਕੋਈ ਨਹੀਂ, ਕੇਸ ਰਜਿਸਟਰ ਕਰ ਲਿਆ। ਕੇਸ ਰਜਿਸਟਰ ਕਰਨ ਤੋਂ ਬਾਅਦ ਨੂੰ ਜਾਂਚ ਪੜਤਾਲ ਕਰ ਰਹੇ ਹਾਂ, ਮੁਕੱਦਮਾ ਟਰੇਸ ਕਰਕੇ ਛੱਡਾਂਗੇ।
ਅੱਛਾ।
ਟਰੇਸ ਹੋ ਜਾਊਗਾ, ਕੋਈ ਐਡੀ ਵੱਡੀ ਗੱਲ ਨਹੀਂ।
ਫਿਲੋਰ ਤੋਂ ਪ੍ਰਭਪਾਲ ਦੀ ਰਿਪੋਰਟ।